ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਝੋਕ ਹਰੀਹਰ ਦੇ ਵਿੱਚ। ਝੋਕ ਹਰੀਹਰ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਦੋ ਗਾਵਾਂ ਬਾਈ ਹੁਣਿਆਂ ਦੇ ਵਿਕਾਊ ਆ ਮਿੱਤਰੋ। ਦੋਵੇਂ ਗਾਈਆਂ ਹੀ ਤੁਹਾਨੂੰ ਦੱਸ ਦੇਵਾਂ ਤੋਕੜਾਂ ਵਾ, ਇੱਕ ਚੈੱਕ ਪਾਸ ਨਹੀਂ ਆਉਂਦੀ, ਇੱਕ ਚੈੱਕ ਪਾਸ ਹੋਈ ਹੋਈ ਆ। ਡਿਟੇਲ ਜਾਣ ਲੈਂਦੇ ਆ ਕਿੰਨਾ ਦੁੱਧ, ਕਿਹੜੀ ਚੀਜ਼ ਦੇ ਥੱਲੇ, ਕੀ ਗੱਲਬਾਤ ਆ। ਆਜੋ ਮਿਲਦੇ ਆ ਭਰਾ ਨੂੰ ਆਪਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ, ਤੁਸੀਂ ਸੁਣਾਓ?
ਸਿਹਤਾਂ, ਘਰ ਪਰਿਵਾਰ ਵੀਰੇ?
ਵਧੀਆ ਜੀ, ਤੁਸੀਂ?
ਅੱਛਾ, ਇੱਕ ਵਾਰੀ ਨਾਮ ਦੱਸੀ ਵੀਰੇ ਆਪਣਾ।
ਨਾਮ ਬਾਈ ਕਰਨਦੀਪ ਸਿੰਘ, ਪਿੰਡ ਝੋਕ ਹਰੀਹਰ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਆ। ਅੱਛਾ ਕਰਨ ਵੀਰੇ, ਦੋ ਗਾਵਾਂ ਆਪਣੀਆਂ ਹਨਾ, ਆਹ ਡੱਬੀ ਵੈੜ ਦੀ ਕੀ ਡਿਟੇਲ ਆ ਬਾਈ?
ਹਾਂਜੀ ਬਾਈ, 4 ਮਹੀਨਿਆਂ ਦੀ ਸੂਈ ਆ, 9 ਕਿਲੋ ਦੁੱਧ ਆ ਇਸ ਟਾਈਮ ਤੇ 1.5 ਮਹੀਨਾ ਹੋ ਗਿਆ ਇਸ ਟਾਈਮ ਬਣੀ ਨੂੰ ਇਹਨੂੰ।
ਓਕੇ, ਠੀਕ ਆ।
ਚੈੱਕ ਪਾਸ, ਹਾਂ, ਚੈੱਕ ਪਾਸ ਚ ਨਹੀਂ ਆਉਂਦੀ ਇਹ।
ਡੇਢ ਮਹੀਨਾ ਹੋ ਗਿਆ ਬਣੀ ਨੂੰ ਹੈ। ਠੀਕ ਆ ਵੀਰੇ, ਚਵਾਈ ਚੁਵਾਈ ਕਿਵੇਂ ਲੱਗੀ ਵੀਰੇ?
ਹਾਂਜੀ, ਇੱਕ ਨੰਬਰ ਆਈ, ਪੂਰੀ ਸੀਲ ਠੰਡੀ ਰੱਜ ਕੇ, ਜਿਵੇਂ ਮਰਜ਼ੀ ਬੈਠੀ ਰਹੋ, ਕੋਈ ਚੱਕਰ ਨਹੀਂ।
ਠੀਕ ਆ ਵੀਰੇ, ਠੀਕ ਆ। ਡੇਢ ਮਹੀਨਾ ਵੀ ਮਤਲਬ ਬੋਲੀ ਬਾਲੀ ਤਾਂ ਨਹੀਂ ਉਦੋਂ ਬਾਅਦ ਤਾਰ?
ਨਾ ਜੀ, ਜਮਾਂ ਹੀ ਨਹੀਂ ਹੈ। ਦੋ ਟੀਕੇ ਭਰਾਤੇ ਸੀਗੇ ਸਵੇਰ ਸ਼ਾਮ।
ਠੀਕ ਠੀਕ ਆ ਵੀਰੇ, ਠੀਕ ਆ।
ਹਾਂਜੀ, ਰੇਟ ਬਈ ਇਹਦਾ 23,000 ਰੁਪਈਆ, ਵਿੱਚੋਂ ਮਾਨਤਾਨ ਕਰ ਹੋ ਜੂਗਾ ਬਈ ਜੀ।
ਰੇਟ ਬਾਈ ਕੀ ਰਹੂਗਾ ਵੀਰੇ ਇਹਦਾ? ਠੀਕ ਆ, ਮਾਨਤਾਨ ਹੋ ਜੂ ਇਹਦੇ ਵਿੱਚ। ਠੀਕ, ਕੱਢੀ ਬਾਹਰੋਂ ਤੋਰੀ ਮਲਾ। ਲੈ ਮਿੱਤਰੋ, 9 ਕਿਲੋ ਦੁੱਧ ਆ, 23,000 ਰੁਪਿਆ ਡਿਮਾਂਡ ਆ। ਡੇਢ ਮਹੀਨਾ ਹੋ ਗਿਆ ਇਹਨੂੰ ਬਣੀ ਨੂੰ, ਚੈੱਕ ਪਾਸ ਹਜੇ ਇਹ ਹੋਈ ਨਹੀਂ, ਉਹ ਨਾਲ ਦੀ ਹੋਈ ਹੋਈ ਆ। ਬਣਦੇ ਵੀਰੇ, ਬਸ ਮੋੜਲਾ ਭਰਾ।
ਮੜੇ।
ਕੱਦ ਕੁੱਦ ਬਹੁਤ ਆ ਹਨਾ।
ਹਾਂਜੀ, ਵੱਡੀ ਵੈੜ ਆਈ ਫਾਲ ਬਈ ਜੀ, ਉਹਨਾਂ ਦੇ ਕਹਿਣ ਮੁਤਾਬਕ ਤਾਂ ਹੁਣ 23 ਕਿਲੋ ਹੋਣਾ।
ਹੂੰ, ਤਾਜੀ ਦੇ ਦੁੱਧ ਕਿੰਨਾ ਕੁ ਦੇਤਾ ਸੀ ਵੀਰੇ? ਹਾਂ, ਦਿੱਤਾ ਵੀ ਹੋ ਸਕਦਾ ਕਰਨ ਬਈ, ਵੱਡੀ ਬਹੁਤ ਹੈ ਗਾਂ ਯਾਰ।
ਹਾਂਜੀ,
ਹੂੰ, ਲੈ ਮਿੱਤਰੋ, ਢਾਂਚਾ ਢੁੰਚਾ ਗਾਂ ਦਾ ਸਾਰਾ ਮਜ਼ਬੂਤ ਆ। 23 ਕਿਲੋ ਦੁੱਧ ਦੀ ਮਾਲਕਣ ਰਹੀ ਹੈ, ਸੱਜਰ ਹੋ ਗਏ ਰਹੀ ਵੀ ਹੋਊਗੀ ਕਿਉਂਕਿ ਗਾਂ ਨੂੰ ਲਿਬਾਸ ਬਹੁਤ ਆ ਯਾਰ, ਲੇਵਾ ਬਹੁਤ ਆ, ਵੱਡੀ ਫਾਰਮ ਵਾਲੀ ਗਾਂ।
ਸੀਲ ਸਾਊ ਫੁੱਲ ਆਈ।
9 ਕਿਲੋ ਦੁੱਧ ਤਿਆਰ ਆ। ਹੁਣ ਅੱਗੇ ਚੈੱਕ ਪਾਸ ਦੇ ਵਿੱਚ ਆਉਂਦੀ ਹੈ ਜਾਂ ਨਹੀਂ ਆਉਂਦੀ, ਉਹ ਤੁਹਾਡੀ ਕਿਸਮਤ ਤੇ ਡਿਪੈਂਡ ਆ। 23,000 ਰੁਪਈਆ ਦੀ ਡਿਮਾਂਡ ਆ ਵੀਰੇ। 2 ਨੰਬਰ ਤੇ ਗਾਂ ਜਿਹੜੀ ਬਾਈ?
2 ਨੰਬਰ ਬਈ ਪਹਿਲਾ ਸੂਆ ਏ, ਦੂਜੇ ਸੂਏ ਵਾਸਤੇ 2 ਮਹੀਨੇ ਤੇ 11 ਦਿਨਾਂ ਹੀ ਚੈੱਕ ਪਾਸ ਹੋ ਗਈ ਗਾਂ, ਹੋ ਚੈੱਕ ਹੋ ਗਈ ਆ ਜੀ।
ਓਕੇ, ਗੱਬਣ ਚੈੱਕ ਹੋ ਗਈ ਹੈ। ਠੀਕ ਆ, ਠੀਕ ਆ ਵੀਰੇ।
ਜਿਹਨੇ ਲੈਣੀ ਆਦੀ ਚੈੱਕ ਕਰਾ ਲੇ ਬਈ। ਤੇ ਇਸ ਟਾਈਮ 10 ਕਿਲੋ ਦੁੱਧ ਆ ਜੀ, ਦੋ ਟਾਈਮ ਤਿਆਰ, ਜਿਹੜਾ ਦੋ ਟਾਈਮ ਚੋ ਲੈਣਾ ਜੀ।
ਚਵਾਈ ਠੀਕ ਐਂਡ ਤਿਆਰ ਆ ਹੈ। ਠੀਕ ਹੈ, ਠੀਕ ਆ ਬਾਈ। ਚਵਾਈ ਕਿਵੇਂ ਲੱਗੀ ਹੈ ਵੀਰੇ?
ਇੱਕ ਨੰਬਰ ਚਵਾਈ, ਸੀਲ ਸੂਲ ਫੁੱਲ ਆ, ਕੋਈ ਉਹ ਚੱਕਰ ਨਹੀਂ, ਪਸ਼ੂ ਲੱਤ ਲੂਤ ਹਿਲਦਾ ਹੋਵੇ ਕੋਈ।
ਠੀਕ ਆ ਵੀਰੇ, ਠੀਕ ਆ।
ਹਾਂਜੀ, ਇਹਦਾ ਰੇਟ ਬਈ 29,000 ਰੁਪਈਆ ਇਸ ਟਾਈਮ।
ਅੱਛਾ, ਇਹਦਾ ਰੇਟ ਬਾਈ ਕੀ ਰਹੂਗਾ ਵੀਰੇ? 29,000 ਰੁਪਇਆ। ਬੱਚਾ ਇਹਦਾ ਹੈਗਾ ਵੀਰੇ? ਬੱਚੇ ਵੀ
ਬੱਚਾ ਯਾਰ ਬਈ ਹੈ ਨਹੀਂ, ਐਵੇਂ ਤੁਹਾਨੂੰ ਆਖਿਆ।
ਠੀਕ ਆ। ਤੋਰੀ ਵੀਰੇ, ਕੱਢੀ ਬਾਹਰ ਨੂੰ।
ਹਾਂਜੀ
ਲੈ ਵੀ ਮਿੱਤਰੋ, 2 ਮਹੀਨੇ ਤੇ 11 ਦਿਨਾਂ ਦੀ ਗੱਭਣ ਚੈੱਕ ਪਾਸ ਹੋ ਗਈ, 10 ਕਿਲੋ ਦੁੱਧ ਤਿਆਰ ਆ। ਦੂਜੇ ਕੁ ਸੂਏ ਲਈ ਤੀਜੇ ਲਈ ਗੱਭਣ ਹੋ ਗਈ ਨਾ ਵੀਰੇ?
ਬਈ, ਆਪਣੇ ਘਰ ਦੀ ਇਹਦਾ ਵੈੜ ਆਹ, ਤਾਜੀ ਸੂਈ ਲਈ ਸੀ ਆਪਾਂ।
ਠੀਕ ਆ। ਅੱਛਾ, ਤੀਜੇ ਸੂਏ ਲਈ ਗੱਭਣ ਆ ਫਿਰ ਦੂਜੇ ਲਈ ਵੀਰੇ?
ਪਹਿਲੇ ਸੂਏ ਬਈ ਆਪਾਂ ਲਈ ਵੀ ਕਈ ਲਈ ਸੀਗੀ ਉਦੋਂ।
ਠੀਕ ਆ, ਠੀਕ ਆ। ਹੁਣ ਦੂਜੇ ਲਈ ਗੱਭਣ ਆ ਫਿਰ ਹੈ।
ਹਾਂ, ਦੂਜੇ ਲਈ ਗੱਭਣ ਆ ਹੁਣ ਇਸ ਟਾਈਮ।
ਠੀਕ ਆ ਬਾਈ, ਠੀਕ ਆ।
ਅੱਛਾ, ਨੰਬਰ ਦਈ ਵੀਰੇ ਕਰਾਂ ਦੀ ਆਪਣਾ।
9877008693।
ਇੱਕ ਵਾਰੀ ਹੋਰ ਬੋਲ ਦੇ।
9464507026।
ਦੁਬਾਰਾ ਬੋਲ ਦੇ ਦੋਵੇਂ ਨੰਬਰ।
9877008693, 9464507026।
ਠੀਕ ਆ ਬਈ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਭਰਾ ਦੇ ਨਾਲ ਗੱਲਬਾਤ।
ਹਾਂਜੀ।
ਪਿੰਡ ਚੋਕ ਹਰੀਹਰ, ਜ਼ਿਲ੍ਹਾ ਲੱਗਦਾ ਵਾ ਫਿਰੋਜ਼ਪੁਰ। ਮਿੱਤਰੋ, ਦੋਵੇਂ ਜਾਨਵਰ ਦਿਖਾਤੇ ਆ, ਡਿਟੇਲ ਲੈਤੀ ਆ, ਸਾਰੀ ਗੱਲਬਾਤ ਵੀਡੀਓ ਵਿੱਚ ਕਹਿਤੀ ਆ। ਅਗਲੀ ਕਾਰਵਾਈ ਤੁਹਾਡੇ ਹੱਥਾਂ ਚੋਣੀਆਂ ਤੁਸੀਂ ਆ, ਚੈੱਕ ਤੁਸੀਂ ਕਰਾਉਣੀ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ। ਧੰਨਵਾਦ।